ਫਰੀਦਕੋਟ ਦੇ ਵਿੱਚ ਦੋ ਮੁਲਜ਼ਮਾਂ ਨੇ ਪੁਲਿਸ ਦੀ ਟੀਮ ਤੇ ਕੀਤੀ ਫਾਇਰਿੰਗ। ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਗੋਲੀ ਲੱਗਣ ਦੇ ਨਾਲ ਦੋਵੇਂ ਹੋਏ ਜ਼ਖਮੀ। ਲੁੱਟ ਅਤੇ ਰੰਗਦਾਰੀ ਮੰਗਣ ਦੇ ਮਾਮਲੇ 'ਚ ਵਾਂਟਡ ਸੀ ਪਰਮਿੰਦਰ ਤੇ ਹੈਪੀ। ਪੰਜਾਬ ਦੇ ਵਿੱਚ ਬਿਜਲੀ ਡਿਮਾਂਡ ਦੇ ਟੁੱਟੇ ਸਾਰੇ ਪੁਰਾਣੇ ਰਿਕਾਰਡ। ਅੱਜ ਦਰਜ ਹੋਈ ਸੋਲਾਂ ਹਜ਼ਾਰ ਅਠੱਤਰ ਮੈਗਾਵਾਟ ਦੀ ਇਤਿਹਾਸਿਕ ਮੰਗ। ਲਗਾਤਾਰ ਵੱਧ ਰਹੀ ਗਰਮੀ ਕਾਰਨ ਬਿਜਲੀ ਵਿਭਾਗ ਤੇ ਵੱਧ ਰਿਹਾ ਦਬਾਅ। ਪੁਲਿਸ ਮਹਿਕਮੇ ਦੇ ਵਿੱਚ ਦਸ ਹਜ਼ਾਰ ਬਦਲੀਆਂ ਤੇ ਕਾਂਗਰਸ ਨੇ ਚੁੱਕੇ ਸਵਾਲ। ਰਾਜਾ ਵੜਿੰਗ ਬੋਲੇ, ਸਰਕਾਰ ਵਾਪਸ ਲਵੇ ਫੈਸਲਾ, ਕਾਂਗਰਸ ਨੂੰ ਵੋਟ ਪਾਉਣ ਤੇ ਕਈ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਪਰੇਸ਼ਾਨ। ਜਲੰਧਰ ਜ਼ਿਮਨੀ ਚੋਣ ਦੇ ਵਿਚਾਲੇ ਚੰਡੀਗੜ੍ਹ ਦੇ ਵਿੱਚ ਪੰਜਾਬ ਕਾਂਗਰਸ ਦੀ ਵੱਡੀ ਮੀਟਿੰਗ। ਪਾਰਟੀ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਚਰਚਾ ਕਰ ਰਹੇ ਨੇ ਵੜਿੰਗ। ਜਲੰਧਰ ਪੱਛਮੀ ਸੀਟ ਦੇ ਲਈ ਅੱਜ ਹੀ ਉਮੀਦਵਾਰ ਐਲਾਨੇਗੀ ਕਾਂਗਰਸ। ਬੇਟੀ ਸ਼ਰੂਤੀ ਸਣੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਕਿਰਨ ਚੌਧਰੀ। ਭੁਪਿੰਦਰ ਹੁੱਡਾ ਤੇ ਹਮਲਾ ਬੋਲਦਿਆਂ ਕਿਹਾ, ਹਰਿਆਣਾ ਦੇ ਵਿੱਚ ਇੱਕ ਵਿਅਕਤੀ ਸੈਂਟਰਿਕ ਹੋਈ ਪਾਰਟੀ, ਕੋਈ ਬਰਾਬਰ ਆਵੇ ਤਾਂ ਉਸ ਨੂੰ ਕਰ ਦਿੰਦੇ ਨੇ ਖਤਮ। ਦਿੱਲੀ ਸਰਕਾਰ ਦੇ ਵਿੱਚ ਜਲ ਮੰਤਰੀ ਆਤਿਸ਼ੀ ਦੇ ਵੱਲੋਂ ਭੁੱਖ ਹੜਤਾਲ ਦਾ ਐਲਾਨ। ਕਿਹਾ, ਪ੍ਰਧਾਨ ਮੰਤਰੀ ਇੱਕੀ ਤਰੀਕ ਤੱਕ ਹੱਲ ਕਰਨ ਪਾਣੀ ਦਾ ਮਸਲਾ, ਨਹੀਂ ਤਾਂ ਕਰਾਂਗੇ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ। ਨੀਟ ਪੇਪਰ ਮਾਮਲੇ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੱਡਾ ਪ੍ਰਦਰਸ਼ਨ। ਗਵਰਨਰ ਹਾਊਸ ਦੇ ਘਿਰਾਓ ਦੌਰਾਨ ਪੁਲਿਸ ਦੇ ਨਾਲ ਉਲਝੇ। ਹਿਰਾਸਤ ਦੇ ਵਿੱਚ ਲਏ ਗਏ ਆਮ ਆਦਮੀ ਪਾਰਟੀ ਦੇ ਕਈ ਲੀਡਰ ਅਤੇ ਵਰਕਰ। ਪੰਜਾਬ ਰੋਡਵੇਜ਼ ਦੀ ਰਫ਼ਤਾਰ ਦੇ ਉੱਤੇ ਫਿਰ ਬ੍ਰੇਕ। ਕੱਚੇ ਕਾਮਿਆਂ ਨੂੰ ਤਨਖਾਹ ਨਾ ਮਿਲਣ ਤੇ ਕੀਤੀ ਗਈ ਹੜਤਾਲ, ਮੁਸਾਫਰ ਹੋ ਰਹੇ ਖੱਜਲ ਖੁਆਰ। ਸ਼ਹੀਦ ਤਰਲੋਚਨ ਸਿੰਘ ਦੇ ਘਰ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ। ਪਰਿਵਾਰ ਨੂੰ ਇੱਕ ਕਰੋੜ ਦੀ ਸਨਮਾਨ ਰਾਸ਼ੀ ਦਾ ਸੌਂਪਿਆ ਚੈੱਕ। ਜਨਵਰੀ ਮਹੀਨੇ ਦੇ ਵਿੱਚ ਹੋਈ ਸੀ ਸ਼ਹਾਦਤ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਪਰਿਵਾਰਕ ਕਲੇਸ਼ ਦੀ ਗੱਲ ਫਾਇਰਿੰਗ ਤੱਕ ਪਹੁੰਚ ਜਾਵੇ, ਫਿਰ ਪਰਿਵਾਰ ਨੂੰ ਤੇ ਰਿਸ਼ਤਿਆਂ ਨੂੰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ, ਖਬਰ ਹੈ ਕੈਥਲ ਤੋਂ, ਹਰਿਆਣਾ ਦੇ ਕੈਥਲ ਤੋਂ, ਜਿੱਥੇ ਵੱਡੀ ਵਾਰਦਾਤ ਹੋਈ ਹੈ। ਭਰਾ ਨੇ ਭੈਣ ਦੇ ਸਹੁਰੇ ਘਰ ਦੇ ਉੱਤੇ ਜਾ ਕੇ ਫਾਇਰਿੰਗ ਕਰ ਦਿੱਤੀ। ਭੈਣ ਦੀ ਮੌਤ ਹੋ ਗਈ ਹੈ, ਨਨਾਣ ਤੇ ਸੱਸ ਦੀ ਹਾਲਤ ਗੰਭੀਰ ਹੈ। ਆਪਣੀ ਭੈਣ ਦੀ Love Marriage ਤੋਂ ਨਾਰਾਜ਼ ਸੀ ਭਰਾ ਤੇ ਵਾਰਦਾਤ ਤੋਂ ਬਾਅਦ ਮੁਲਜ਼ਮ ਭਰਾ ਫਰਾਰ ਹੋ ਗਿਆ। ਤੇ ਰਿਸ਼ਤਿਆਂ ਨੂੰ ਲੈ ਕੇ ਜੋ ਮੈਂ ਜ਼ਿਕਰ ਕਰ ਰਿਹਾ ਸੀ ਕਿ ਘਰਾਂ ਦੇ ਵਿੱਚ ਦਿੱਕਤਾਂ ਹੁੰਦੀਆਂ ਨੇ, ਕਈ ਵਾਰ ਰਿਸ਼ਤਿਆਂ ਦੇ ਵਿਚਾਲੇ ਤਲਖੀ ਆ ਜਾਂਦੀ ਹੈ, ਪਰ ਜਦੋਂ ਗੱਲ ਪੂਰੀ ਫਾਇਰਿੰਗ ਤੱਕ ਪਹੁੰਚ ਜਾਵੇ, ਕਿਸੇ ਦੀ ਮੌਤ ਤੱਕ ਪਹੁੰਚ ਜਾਵੇ, ਭਰਾ ਹੀ ਭੈਣ ਦਾ ਕਾਤਲ ਬਣ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਔਰ ਫਾਇਰਿੰਗ ਹੋਈ ਹੈ, ਇਸ ਵਿਚਾਲੇ ਭੈਣ ਦੀ ਮੌਤ ਹੋ ਗਈ ਹੈ। ਇਹ ਇਹ Love Marriage ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ।
देखिए, अभी एक अ, परिवार में यहाँ जो ये मार्बल के साथ लगती गली है, मार्बल शॉप है, उसमें एक अ, गोली अ, की घटना हुई है। फायर किया गया है अ, युवक द्वारा। परिवार के लेडी कुछ घायल हुई हैं, बाकी वो अभी उपचार के लिए हॉस्पिटल में गई हुई हैं और हमारी टीम वहाँ पुलिस की मौजूद है। वो जैसी स्टेटमेंट वो देते हैं, उसके अकॉर्डिंग आगे कार्रवाई की जाएगी। देखिए।
मेरे लड़के का नाम अनिल है और उन्होंने पाँच छः महीने पहले कोर्ट मैरिज की थी अपनी मर्जी से दोनों बच्चों ने, और उसका सिलसिला ये काफ़ी दिनों से परेशान कर रहे थे, धमकियां धमकियां दे रहे थे। कभी माँ आ रही थी, कभी बाप आ रहा था, कभी मामे की धमकी आ रही थी, कभी चाचे भी उनके फोन आ रहे थे। आज भाई आया, उसके साथ एक दो दो आदमी और आए बाइक पे, वो बाहर खड़े हो गए, अंदर आए, घर के अंदर गोलियां चला दी। वो लड़की जो घर में थी कोमल जी, उनकी लड़की, उनको भी गोली मारी। मेरी घरवाली कांता धर्मपत्नी मेरी, उनको भी गोली मारी। मेरी लड़की अंजलि, उसको भी गोली मारी। एक लड़का था वो थोड़ा ऊपर था, वो बच गया।
तो अब अब कितने एक्सपायर हो गए?
अब एक तो एक्सपायर हो गया, दूसरे की हालत भी चंडीगढ़ की कह रहे हैं।
जानते हो आप मारने वाले कौन थे वो?
मारने वाला लड़का कई दिन पहले आया था, उस भाई है, उसके बाप भी आया था, उसकी माँ भी आई थी, उसके साथ दो तीन आदमी और भी आए थे हमारे घर।
लड़की का भाई है, उसका भाई है, दो तीन रोज पहला भी आया था, हमसे मिलन आने।
उनको कहते हैं कोई बात नहीं, ये घर आएंगे, मिलना है कभी मिल जाएंगे। वो घर में एक दो बार आके देख के मौका हिसाब, उसका भाई ने देख के मौका हिसाब, वो साथ आए, बाहर लग के उन्हें ये काम किया है। मेरे लड़के का नाम अनिल है।
ਹਰਿਆਣਾ ਦੇ ਕੈਥਲ ਦੇ ਵਿੱਚ ਇੱਕ ਤਰੀਕੇ ਨਾਲ ਆਨਰ ਕਿਲਿੰਗ ਦਾ ਪੂਰਾ ਮਾਮਲਾ ਨਜ਼ਰ ਆ ਰਿਹਾ ਹੈ। ਲੜਕੀ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਕਰੀਬ ਪੰਜ ਤੋਂ ਛੇ ਮਹੀਨੇ ਪਹਿਲਾਂ, ਔਰ ਜੋ ਲੜਕੇ ਦਾ ਪਰਿਵਾਰ ਹੈ ਉਹ ਇਲਜ਼ਾਮ ਲਗਾ ਰਿਹਾ ਹੈ ਕਿ ਸਮੇਂ-ਸਮੇਂ ਤੇ ਸਾਨੂੰ ਕੁੜੀ ਦੇ ਪਰਿਵਾਰ ਦੇ ਵੱਖ-ਵੱਖ ਮੈਂਬਰ ਧਮਕੀਆਂ ਦੇ ਰਹੇ ਸੀ, ਤੇ ਫਿਰ ਅੱਜ ਤਾਂ ਉਹਨਾਂ ਦਾ ਬੇਟਾ ਪਹੁੰਚ ਗਿਆ, ਉਸ ਦੇ ਨਾਲ ਉਸ ਦੇ ਦੋ ਸਾਥੀ ਸੀ ਜਿਸ ਨੇ ਗੋਲੀਆਂ ਚਲਾ ਦਿੱਤੀਆਂ। ਘਰ ਦੇ ਤਿੰਨ ਲੋਕਾਂ ਨੂੰ ਗੋਲੀਆਂ ਲੱਗੀਆਂ ਨੇ ਔਰ ਉਹਨਾਂ ਦੀ ਆਪਣੀ ਭੈਣ ਦੇ ਗੋਲੀ ਮਾਰੀ, ਲੜਕੀ ਦੀ ਤਾਂ ਮੌਤ ਹੀ ਹੋ ਗਈ ਜਿਸ ਦਾ ਵਿਆਹ ਹੋਇਆ ਸੀ। ਯਾਨੀ ਕਿ ਭਰਾ ਨੇ ਆਪਣੀ ਭੈਣ ਦਾ ਕਤਲ ਕਰ ਦਿੱਤਾ ਸਹੁਰੇ ਪਰਿਵਾਰ ਜਾ ਕੇ, ਔਰ ਪੁਲਿਸ ਹੁਣ ਕਹਿ ਰਹੀ ਹੈ ਕਿ ਅਸੀਂ ਪੂਰੇ ਮਾਮਲੇ 'ਚ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤਾਂ ਇਹ ਕੈਥਲ ਤੋਂ ਪੂਰਾ ਘਟਨਾਕ੍ਰਮ ਸਾਹਮਣੇ ਆਇਆ। ਇਸ ਕਰਕੇ ਵੀ ਦੱਸਣਾ ਜਾਂ ਤੁਹਾਡੇ ਤੱਕ ਖਬਰ ਪਹੁੰਚਾਉਣੀ ਜ਼ਰੂਰੀ ਹੈ, ਕਿਉਂਕਿ ਕਈ ਵਾਰ ਬੱਚੇ ਕੋਈ ਡਿਸੀਜਨ ਲੈਂਦੇ ਨੇ ਤਾਂ ਫਿਰ ਪਰਿਵਾਰਾਂ ਦੇ ਵਿੱਚ ਬੈਠ ਕੇ ਉਸ ਬਾਰੇ ਗੱਲ ਹੋਣੀ ਜ਼ਰੂਰੀ ਹੋ ਜਾਂਦੀ ਹੈ। ਇਹ ਆਪਾਂ ਇੱਕੀਵੀਂ ਸਦੀ ਦੇ ਵਿੱਚ ਹੈਗੇ ਆ, ਹੁਣ ਠੀਕ ਹੈ Love Marriage ਜਾਂ ਨਹੀਂ, ਤਾਂ ਇਹ ਇੱਕ ਚਰਚਾ ਦਾ ਹਮੇਸ਼ਾ ਤੋਂ ਵਿਸ਼ਾ ਰਿਹਾ ਹੈ। ਪਰ ਜਿਵੇਂ ਦੁਨੀਆ ਬਦਲ ਰਹੀ ਹੈ, ਇਸ ਬਦਲਦੀ ਦੁਨੀਆ ਦੇ ਵਿਚਾਲੇ ਇਸ ਤਰੀਕੇ ਦੇ ਕੇਸਿਸ ਬਹੁਤ ਆਉਂਦੇ ਨੇ, ਔਰ ਹਰਿਆਣਾ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਆਪਣੇ ਆਪ ਦੇ ਵਿੱਚ ਦਿਲ ਦਹਿਲਾ ਦੇਣ ਵਾਲਾ ਹੈ। ਭੈਣ ਭਰਾ ਦੇ ਰਿਸ਼ਤੇ ਕਿੰਨੇ ਜ਼ਿਆਦਾ ਮਜ਼ਬੂਤ ਹੁੰਦੇ ਨੇ ਆਪਾਂ ਸਾਰੇ ਜਾਣਦੇ ਹਾਂ, ਪਰ ਇੱਥੇ ਤਾਂ ਇਸ ਤਰੀਕੇ ਨਾਲ ਤਲਖੀ ਆਈ ਕਿ ਤਲਖੀ ਵੱਧਦੀ ਵੱਧਦੀ ਭੈਣ ਦੀ ਮੌਤ ਤੱਕ ਪਹੁੰਚ ਗਈ। ਹੁਣ ਭਰਾ ਵੀ ਲਾਜ਼ਮੀ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਉਸ ਨੂੰ ਵੀ ਕਾਨੂੰਨ ਦਾ ਸਾਹਮਣਾ ਕਰਨਾ ਹੋਏਗਾ, ਸਲਾਖਾਂ ਦੇ ਪਿੱਛੇ ਹੀ ਉਸ ਦੀ ਜ਼ਿੰਦਗੀ ਨਿਕਲੇਗੀ।
ਭੈਣ ਦੀ ਮੌਤ ਹੋ ਗਈ ਹੈ, ਨਨਾਣ ਦੇ ਗੋਲੀਆਂ ਮਾਰੀਆਂ ਗਈਆਂ ਨੇ। ਜਿਹੜੀ ਭੈਣ ਦੀ ਸੱਸ ਸੀ ਉਸ ਦੇ ਵੀ ਗੋਲੀ ਵੱਜੀ ਹੈ। ਨਨਾਣ ਤੇ ਸੱਸ ਦੀ ਹਾਲਤ ਫਿਲਹਾਲ ਗੰਭੀਰ ਦੱਸੀ ਜਾ ਰਹੀ ਹੈ। ਇੱਕ ਨੂੰ ਤਾਂ ਚੰਡੀਗੜ੍ਹ ਸ਼ਿਫਟ ਕਰਨਾ ਪਿਆ, ਜੋ ਜਾਣਕਾਰੀ ਪੀੜਤ ਦੇ ਵੱਲੋਂ ਦਿੱਤੀ ਜਾ ਰਹੀ ਸੀ। वीरेंद्र पुरी ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਕੈਥਲ ਤੋਂ। वीरेंद्र, जानना चाहेंगे क्या कुछ आपके पास जानकारी? ये तो एक तरीके से शादी के करीब छह महीने बाद ऑनर किलिंग का पूरा मामला नजर आ रहा है।
बिल्कुल गौरव, जैसा कि फरवरी दो हज़ार चौबीस में अनिल और जो कोमल है उसकी उनकी इंटरकास्ट मैरिज हुई थी, जिसके बाद जो लगातार जो है लड़, लड़की का जो परिवार है वो धमकियां टाइप दे रहा था और उसी बीच चलते आज घटना ये हुई कि लड़की का जो भाई है रमन, वो दो लोगों के साथ आया और आकर उन्होंने लड़की के सिर में गोली मारी, जिसकी मौके पर ही मौत हो गई। उसके बाद उसकी जो सास है उसके भी यहाँ पेट में गोली लगी है साइड में, और उसकी जो ननद है उसके हाथ में गोली लगी है। तो गोली मारकर उसके बाद बताया ये भी जा रहा है कि जो रमन है उसने एक रील भी बनाई है जो इंस्टाग्राम पर लगातार शेयर हो रही है। तो कहीं ना कहीं एक हम ये कह सकते हैं कि विषय चिंता का विषय है, जिस तरह से एक लड़का लड़की शादी कर लेते हैं उसके बाद से लगातार समाज में इस तरह की बातें हो रही हो रही है और जिसके बाद एक भाई जो है वो अपनी बहन का कत्ल कर देता है।
जी
घटना ये कैथल की नानकपुरी कॉलोनी की है, जहां गली नंबर तीन में अनिल और उसका परिवार रहते थे।
जी तो आरोपी फरार है, आरोपी तो नहीं पकड़ा गया अभी तक जो भाई है?
तो यहाँ पर आकर फिलहाल गौरव, आरोपी जो है वो फरार है, क्योंकि गोली मारकर उसने रील बनाई और चलते चलते और रील बनाने के बाद उसमें काफी कुछ जो अपनी भड़ास है उस रील में उसने निकाली है और जिसके बाद वो फरार है और पुलिस इस पूरे मामले को, पूरे एंगल को बारीकी से जांच रही है।
जी
गौरव।
ਚਲੋ ਸ਼ੁਕਰੀਆ ਵਰਿੰਦਰ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਲਈ। ਵਰਿੰਦਰ ਸਾਡੇ ਸਹਿਯੋਗੀ ਕੈਥਲ ਤੋਂ ਜਿਸ ਰੀਲ ਦਾ ਜ਼ਿਕਰ ਕਰ ਰਹੇ ਸੀ ਕਿ ਮੁਲਜ਼ਮ ਦੇ ਵੱਲੋਂ ਇੱਕ ਰੀਲ ਵੀ ਬਣਾਈ ਗਈ, ਯਾਨੀ ਕਿ ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ, ਉਹ ਵੀ ਸਾਡੇ ਕੋਲ ਹੈ, ਅਸੀਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਉਸ ਦੇ ਵਿੱਚ ਉਹ ਕੀ ਕੁਝ ਕਹਿ ਰਿਹਾ।
मैंने काम काम कर दिया है। जो हमारी छोरी भेज रही थी नी उसका। अरे लो, मैंने काम काम कर दिया है। जो हमारी छोरी भेज रही थी नी उसका। अरे लो।
ਤੇ ਰੀਲ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਗਈ ਹੈ, ਤਾਂ ਬੱਚਾ ਲੱਗ ਰਿਹਾ ਹੈ ਕਿ ਕੋਈ ਸ਼ਾਇਦ ਨਾਬਾਲਿਗ ਹੋਏਗਾ, ਉਮਰ ਸ਼ਾਇਦ ਅਠਾਰਾਂ ਸਾਲ ਨਾ ਹੋਵੇ, ਉਹ ਜਾਂਚ ਦਾ ਵਿਸ਼ਾ ਜ਼ਰੂਰ ਹੈ। ਤੇ ਉਹ ਆਪਣੀ ਰੀਲ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਜ਼ਿਕਰ ਕਰ ਰਿਹਾ ਕਿ ਮੈंने ਕੰਮ ਕਰ ਦਿੱਤਾ ਹੈ, ਜੋ ਛੋਰੀ ਭਾਜ ਰਹੀ ਥੀ, ਜੋ ਲੜਕੀ ਭੱਜੀ ਸੀ ਉਸ ਦਾ ਆਪਣੀ ਭੈਣ ਬਾਰੇ ਜ਼ਿਕਰ ਕਰ ਰਿਹਾ। ਹੱਥ ਦੇ ਵਿੱਚ ਹਥਿਆਰ ਹੈ। ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਤਸਵੀਰਾਂ ਹੈਗੀਆਂ ਨੇ। ਇਸ ਬੱਚੇ ਨੂੰ ਕਿੰਨੀ ਕੁ ਸਮਝ ਹੈ ਸਮਾਜ ਦੀ, ਪਰ ਕੀ ਫੈਮਿਲੀ ਦੇ ਵਿੱਚ ਇਸ ਤਰੀਕੇ ਨਾਲ ਗੱਲ ਹੋ ਰਹੀ ਸੀ ਜਾਂ ਪੂਰੇ ਪਰਿਵਾਰ ਦੇ ਵੱਲੋਂ ਇਸ ਤਰੀਕੇ ਨਾਲ ਕੋਈ ਪਲੈਨਿੰਗ ਕੀਤੀ ਜਾ ਰਹੀ ਸੀ, ਉਹ ਜ਼ਰੂਰ ਜਾਂਚ ਦਾ ਵਿਸ਼ਾ ਹੈ। ਔਰ ਇਹ ਇਹ ਜੋ ਤਸਵੀਰ ਦੇ ਵਿੱਚ, ਕਿਉਂਕਿ ਅਸੀਂ ਬੱਚੇ ਦੀ ਆਇਡੈਂਟੀਟੀ ਨੂੰ ਥੋੜਾ ਜਿਹਾ ਡਿਸਕਲੋਜ਼ ਨਹੀਂ ਕਰ ਰਹੇ, ਜ਼ਿੰਮੇਵਾਰੀ ਹੋ ਜਾਂਦੀ ਹੈ, ਤਾਂ ਉਹ ਤਸਵੀਰ ਤੁਸੀਂ ਦੇਖ ਰਹੇ ਹੋ, ਪਰ ਇਹ ਲੱਗ ਰਿਹਾ ਕਿ ਸ਼ਾਇਦ ਨਾਬਾਲਗ ਹੋਏਗਾ, ਅਠਾਰਾਂ ਸਾਲ ਦੀ ਉਮਰ ਵੀ ਸ਼ਾਇਦ ਇਸ ਬੱਚੇ ਦੀ ਨਾ ਹੋਵੇ, ਇਸ ਲੜਕੇ ਦੀ ਨਾ ਹੋਵੇ, ਜਿਸ ਨੇ ਇਸ ਪੂਰੀ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕੈਥਲ ਦੇ ਨਾਨਕਪੁਰੀ ਕਲੋਨੀ ਦੇ ਵਿੱਚ ਇੱਕ ਭਰਾ ਨੇ ਆਪਣੀ ਭੈਣ ਦਾ ਕਤਲ ਕਰ ਦਿੱਤਾ ਹੈ, ਕਿਉਂਕਿ ਫਰਵਰੀ 'ਚ ਭੈਣ ਨੇ ਵਿਆਹ ਕਰਵਾਇਆ ਸੀ ਪਰਿਵਾਰ ਦੀ ਮਰਜ਼ੀ ਦੇ ਖਿਲਾਫ ਤੇ ਉਸ ਤੋਂ ਭਰਾ ਬੇਹੱਦ ਨਾਰਾਜ਼ ਸੀ। ਹੁਣ ਅੱਗੇ ਵਧਦੇ ਹਾਂ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਕੀਤੀ ਜਾ ਰਹੀ ਹੈ। ਮਨਿੰਦਰ ਸਿੰਘ ਕੰਗ ਹੋਰਾਂ ਦੇ ਵੱਲੋਂ ਸਿੱਧਾ ਰੁਖ ਕਰਦੇ।
ਸ਼ਾਮਿਲ ਰਹੇ ਆ। ਰਾਜਾ ਵੜਿੰਗ ਜੀ ਨੂੰ ਉਹਨਾਂ ਦੀ ਟਰਾਂਸਫਰ ਤੇ ਪਰੇਸ਼ਾਨੀ ਹੈ ਜਾਂ ਦੁੱਖ ਹੋਇਆ ਜਾਂ ਆਬਜੈਕਸ਼ਨ ਹੋਇਆ, ਤੇ ਰਾਜਾ ਵੜਿੰਗ ਜੀ, ਕੀ ਤੁਹਾਡਾ ਵੀ ਕੋਈ ਲੈਣ ਦੇਣ ਤੇ ਨਹੀਂ ਇਹਨਾਂ ਨਾਲ, ਕੋਈ ਹਿੱਸੇਦਾਰੀ ਤੇ ਨਹੀਂ ਰਹੀ? ਰਾਜਾ ਵੜਿੰਗ ਜੀ ਦੇ ਜਿਹੜਾ ਰਿਐਕਸ਼ਨ ਆਇਆ ਪੁਲਿਸ ਦੇ ਟਰਾਂਸਫਰ ਨੂੰ, ਪ੍ਰਤੀਤ ਇਹ ਹੁੰਦਾ ਹੈ ਵੀ ਰਾਜਾ ਵੜਿੰਗ ਜੀ ਨੂੰ ਨਿੱਜੀ ਤੌਰ ਤੇ ਕੋਈ ਬਹੁਤ ਵੱਡਾ ਨੁਕਸਾਨ ਜਿਸ ਤਰ੍ਹਾਂ ਹੋ ਜਾਂਦਾ ਹੈ, ਕੋਈ ਬਹੁਤ ਵੱਡਾ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਇਕਨੋਮਿਕ ਨੁਕਸਾਨ ਹੋ ਸਕਦਾ ਆਰਥਿਕ ਤੌਰ ਤੇ। ਇਹਦਾ ਮਤਲਬ ਤੇ ਇਹ ਆ ਵੀ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਆ ਜੁੜੀਆਂ ਰਹੀਆਂ। ਇਹ ਸਾਡਾ ਸਵਾਲ ਹੈ। ਟਰਾਂਸਫਰ ਕਰਨਾ ਸਰਕਾਰ ਦਾ ਰੂਟੀਨ ਦਾ ਮਸਲਾ ਵੀ ਹੈ ਔਰ ਇੱਕ ਡਿਸਕ੍ਰੀਸ਼ਨ ਵੀ ਹੈ ਮੁੱਖ ਮੰਤਰੀ ਜੀ ਦਾ, ਪੰਜਾਬ ਸਰਕਾਰ ਦਾ ਅਧਿਕਾਰ ਖੇਤਰ ਹੈ। ਇਸ ਤਰੀਕੇ ਨਾਲ ਸਰਕਾਰ ਦੇ ਟਰਾਂਸਫਰ ਪਾਲਿਸੀ ਤੇ ਸਵਾਲ ਖੜੇ ਕਰਨੇ ਔਰ ਰੋਲ ਬੈਕ ਕਰਨ ਦੀ ਡਿਮਾਂਡ ਕਰਨੀ ਕਾਂਗਰਸ ਪ੍ਰੈਜ਼ੀਡੈਂਟ ਵੱਲੋਂ, ਤੇ ਸਾਡਾ ਉਲਟਾ ਉਹਨਾਂ ਨੂੰ ਸਵਾਲ ਹੈ ਵੀ ਤੁਹਾਡਾ ਕੋਈ ਇਹਨਾਂ ਨਾਲ ਨਿੱਜੀ ਤੌਰ ਤੇ ਨਜ਼ਦੀਕੀ ਰਹੀ ਹੈ, ਤੁਹਾਡਾ ਕੋਈ ਇੰਟਰਸਟ ਰਿਹਾ ਹੈ? ਤੁਹਾਡੇ ਰਿਐਕਸ਼ਨ ਤੋਂ ਤੇ ਸਮਝ ਇਹ ਆ ਰਹੀ ਹੈ ਜਾਂ ਲੱਗ ਇਹ ਰਿਹਾ ਹੈ ਵੀ ਕਿਤੇ ਨਾ ਕਿਤੇ ਕਿਸੇ ਨੈਕਸਸ ਦਾ ਤੁਸੀਂ ਹਿੱਸਾ ਰਹੇ।
ਜਵਾਬ ਜਿਹੜਾ ਹੈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਦੇਣਾ ਚਾਹੀਦਾ, ਕਿਉਂਕਿ ਇਹ ਦੁਬਾਰਾ ਦੁਬਾਰਾ ਦੁਹਰਾਇਆ ਗਿਆ। ਬਤੌਰ ਮੈਂਬਰ ਪਾਰਲੀਮੈਂਟ ਘੁਬਾਇਆ ਸਾਹਿਬ ਦਾ ਇਹ ਕਹਿਣਾ ਵੀ ਜਿਨ੍ਹਾਂ ਨੇ ਸਾਨੂੰ ਵੋਟ ਨਹੀਂ ਪਾਈ ਉਹਨਾਂ ਨੂੰ ਦੇਖਾਂਗੇ, ਆਇਡੈਂਟੀਫਾਈ ਇਹਨਾਂ ਨੇ ਕਿੱਥੋਂ ਕੀਤਾ ਇਹਨਾਂ ਲੋਕਾਂ ਨੂੰ, ਕਿਉਂਕਿ ਵੋਟ ਪਾਉਣ ਦਾ ਪੂਰਾ ਇੱਕ ਸੀਕ੍ਰੇਸੀ ਹੈ, ਇੱਕ ਪੂਰਾ ਪ੍ਰੋਸੈਸ ਸੀਕ੍ਰੇਟ ਰਹਿੰਦਾ ਹੈ। ਔਰ ਟਰਾਂਸਫਰ ਵੀ ਪੰਜਾਬ ਸਰਕਾਰ ਨੇ ਇਸ ਕਰਕੇ ਕੀਤੇ ਆ ਕਿ ਜਿਹੜੀ ਮੋਨੋਪੋਲੀ ਬਣ ਜਾਂਦੀ ਹੈ ਥਾਣਿਆਂ 'ਚ, ਵੱਖ-ਵੱਖ ਪੁਲਿਸ ਦੇ ਜਿਹੜੇ ਸਟੇਸ਼ਨਸ ਹੈ, ਚੁੰਗੀ ਤਮਾਮ ਜਿਹੜੀਆਂ, ਉੱਥੇ ਉਹਨਾਂ ਲੋਕਾਂ ਦੀ ਮੋਨੋਪੋਲੀ, ਉਸ ਨੈਕਸਸ ਨੂੰ ਤੋੜਿਆ ਜਾਵੇ। ਪੰਜਾਬ ਸਰਕਾਰ ਦੀ ਤੇ ਮਨਸ਼ਾ ਇਹਦੇ ਪਿੱਛੇ ਇਹੀ ਸੀ ਟਰਾਂਸਫਰ ਕਰਨ ਦੇ ਪਿੱਛੇ, ਕਿਉਂਕਿ ਇਹ ਸੁਭਾਵਿਕ ਜਿਹੀ ਪ੍ਰਕਿਰਿਆ ਹੈ, ਇਹ ਸੁਭਾਵਿਕ ਜਿਹੀ ਗੱਲ ਹੈ ਕਿ ਲੰਮੇ ਸਮੇਂ ਤੋਂ ਜਦੋਂ ਕੋਈ ਬੰਦਾ ਕਿਤੇ ਕੰਮ ਕਰਦਾ ਹੈ ਤੇ ਉਹਦਾ ਇੱਕ ਕੰਫਰਟ ਜ਼ੋਨ ਬਣ ਜਾਂਦਾ ਹੈ ਆਲੇ ਦੁਆਲੇ, ਔਰ ਜਿਹੜੇ ਲੋਕ ਕੰਪਰੋਮਾਈਜ਼ ਕਰ ਜਾਂਦੇ ਜਾਂ ਕਿਤੇ ਨਾ ਕਿਤੇ ਲਾਲਚ ਕਰ ਜਾਂਦੇ ਆ ਤੇ ਉਸ ਉਸ ਨੈਕਸਸ ਦਾ ਹਿੱਸਾ, ਜਿਹਨੂੰ ਅਸੀਂ ਕਹਿੰਦੇ ਨਸ਼ਿਆਂ ਦੇ ਕਾਰੋਬਾਰ, ਕਿਉਂਕਿ ਇਲਜ਼ਾਮ ਬਹੁਤ ਸਾਰੇ ਲੱਗਦੇ ਰਹੇ, ਉਹਦਾ ਹਿੱਸਾ ਹੀ ਬਣ ਜਾਂਦੇ ਆ। ਇਕਨੋਮਿਕ ਇੰਟਰਸਟ ਵੀ ਇਹਦੇ ਚ, ਪੋਲੀਟੀਕਲ ਲੋਕ ਵੀ, ਔਰ ਰਾਜਜੀਤ ਵਰਗੇ ਪੁਲਿਸ ਅਫਸਰਾਂ ਤੇ ਵੀ ਜਿਹੜੇ ਕਾਰਵਾਈਆਂ ਪੰਜਾਬ ਦੀ ਮਾਨ ਸਾਹਿਬ ਦੀ ਸਰਕਾਰ ਨੇ ਕੀਤੀਆਂ। ਤੇ ਰਾਜਾ ਵੜਿੰਗ ਜੀ ਦੀ ਪੁਲਿਸ ਅਫਸਰਾਂ ਦੀ ਟਰਾਂਸਫਰ ਤੇ ਹਮਦਰਦੀ ਜਤਾਉਣਾ ਇਹ ਸਵਾਲ ਖੜੇ ਕਰ ਰਿਹਾ ਹੈ ਕਿਤੇ ਨਾ ਕਿਤੇ ਜਿਸ ਨੈਕਸਸ ਨੂੰ ਖਤਮ ਕਰਨ ਲਈ ਭਗਵੰਤ ਮਾਨ ਦੀ ਸਰਕਾਰ ਨੇ ਇਹ ਪ੍ਰਕਿਰਿਆ ਆਰੰਭੀ ਹੈ, ਉਹਦੇ ਚ ਰਾਜਾ ਵੜਿੰਗ ਸਾਹਿਬ ਦਾ ਬਤੌਰ ਕਾਂਗਰਸ ਪ੍ਰਧਾਨ ਨਿੱਜੀ ਨੁਕਸਾਨ ਹੋਇਆ। ਸਾਡਾ ਇਹ ਸਵਾਲ ਹੈ, ਇਹਨਾਂ ਨੂੰ ਇਹਦਾ ਜਵਾਬ ਦੇਣਾ ਚਾਹੀਦਾ। ਆਮ ਆਦਮੀ ਪਾਰਟੀ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਤੁਸੀਂ ਰੋਲ ਬੈਕ ਕਰਨ ਦੇ ਪਿੱਛੇ ਤੁਹਾਡੀ ਮਨਸ਼ਾ ਕੀ ਹੈ, ਜਾਂ ਤੁਸੀਂ ਵੀ ਉਹ ਜਿਹੜੇ ਬਲੈਕ ਸ਼ੀਪ ਰਹੇ ਆ ਉਹਨਾਂ 'ਚ ਹਿੱਸੇਦਾਰ ਹੋ, ਕਿਉਂਕਿ ਇਲਜ਼ਾਮ ਤੇ ਇਹਨਾਂ ਤੇ ਬਹੁਤ ਸਾਰੇ ਕਾਂਗਰਸੀਆਂ ਤੇ ਵੀ, ਅਕਾਲੀ ਦਲ ਤੇ ਵੀ, ਤਮਾਮ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਤੇ ਲੱਗਦੇ ਰਹੇ, ਔਰ ਪਾਰਟਿਕੂਲਰ ਇਹਨਾਂ ਲੀਡਰਾਂ ਤੇ ਵੀ ਬਹੁਤ ਸਾਰੇ ਇਲਜ਼ਾਮ ਜਿਹੜੇ ਆ ਰਾਜਾ ਵੜਿੰਗ ਔਰ ਤਮਾਮ ਲੋਕਾਂ ਤੇ ਲੱਗਦੇ ਰਹੇ ਆ। ਸੋ ਸਰਕਾਰ ਦੇ ਇਸ ਫੈਸਲੇ ਤੇ ਸਵਾਲ ਉਠਾਉਣ ਤੋਂ ਪਹਿਲਾਂ ਰਾਜਾ ਵੜਿੰਗ ਜੀ ਨੂੰ ਇਹਦੇ ਬਾਰੇ ਜ਼ਰੂਰ ਜਵਾਬ ਦੇਣਾ ਚਾਹੀਦਾ, ਸਾਡਾ ਇਹ ਮੰਗ।
ਕੰਗ ਸਾਹਿਬ, ਜਿਹੜੀ ਇੱਕ ਇਸ ਮੁੱਦੇ ਤੋਂ ਹਟ ਕੇ ਥੋੜੀ ਸਵਾਲ ਹੈ ਕਿ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੱਕ ਵੀਡੀਓ ਗੁਜਰਾਤ ਤੋਂ ਹੈ, ਗੁਜਰਾਤ ਦੀ ਜੇਲ੍ਹ ਤੋਂ, ਉਸ ਤੋਂ ਬਾਅਦ ਜਾਖੜ ਸਾਹਿਬ ਦੀ ਉਸ ਤੇ ਚੁੱਪੀ, ਕਿਸੇ ਤਰੀਕੇ ਦਾ ਕੋਈ।
ਤਾਂ ਦਸ ਹਜ਼ਾਰ ਜਿਹੜੀਆਂ ਪੁਲਿਸ ਦੀਆਂ ਬਦਲੀਆਂ ਦਾ ਜ਼ਿਕਰ ਇੱਕ ਦਿਨ ਪਹਿਲਾਂ ਮੁੱਖ ਮੰਤਰੀ ਨੇ ਕੀਤਾ, ਉਸ ਦੇ ਉੱਤੇ ਰਾਜਾ ਵੜਿੰਗ ਨੇ ਸਵਾਲ ਚੁੱਕੇ। ਰੋਲ ਬੈਕ ਦਾ ਇੱਕ ਜ਼ਿਕਰ ਕੀਤਾ ਗਿਆ ਤਾਂ ਉਸ ਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਦੇ ਜ਼ਰੀਏ ਮਲਵਿੰਦਰ ਸਿੰਘ ਕੰਗ ਨਿਸ਼ਾਨਾ ਸਾਧਦੇ ਨਜ਼ਰ ਆ ਰਹੇ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਫਰੀਦਕੋਟ ਦੇ ਵਿੱਚ ਐਨਕਾਊਂਟਰ ਹੋਇਆ ਹੈ। ਦੋ ਮੁਲਜ਼ਮਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਹੈ। ਫਰੀਦਕੋਟ ਤੋਂ ਇੱਕ ਅਹਿਮ ਖਬਰ ਤੇ ਜਵਾਬੀ ਕਾਰਵਾਈ ਦੇ ਵਿੱਚ ਦੋਵੇਂ ਮੁਲਜ਼ਮ ਜ਼ਖਮੀ ਹੋ ਗਏ। ਦੋਵੇਂ ਮੁਲਜ਼ਮਾਂ ਦੇ ਪੈਰਾਂ ਦੇ ਵਿੱਚ ਗੋਲੀ ਲੱਗੀ ਹੈ। ਲੁੱਟ ਤੇ ਰੰਗਦਾਰੀ ਮੰਗਣ ਦੇ ਮਾਮਲੇ ਦੇ ਵਿੱਚ ਦੋਵੇਂ ਵਾਂਟਡ ਸੀ, ਪਰਮਿੰਦਰ ਸਿੰਘ ਚਿੜੀ ਤੇ ਹੈਪੀ। ਦੋਵਾਂ ਦੀ ਜੋ ਪਛਾਣ ਹੋਈ ਹੈ, ਉਹਨਾਂ ਦੇ ਨਾਮ ਨੇ ਪਰਮਿੰਦਰ ਸਿੰਘ ਚਿੜੀ ਤੇ ਹੈਪੀ। ਦੋਵਾਂ ਦਾ ਐਨਕਾਊਂਟਰ, ਹਾਲਾਂਕਿ ਜ਼ਖਮੀ ਹੋਏ ਨੇ, ਪੈਰ ਦੇ ਵਿੱਚ ਗੋਲੀ ਲੱਗੀ ਹੈ ਔਰ ਪੁਲਿਸ ਦੇ ਉੱਤੇ ਇਹਨਾਂ ਦੋਵੇਂ ਮੁਲਜ਼ਮਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਸੀ। ਦੋਵੇਂ ਕਾਬੂ ਕਰ ਲਏ ਗਏ ਨੇ ਪੁਲਿਸ ਦੇ ਵੱਲੋਂ। ਰੰਗਦਾਰੀ ਦੇ ਜਿਹੜੇ ਮਾਮਲੇ ਦੇ ਵਿੱਚ ਇਹ ਵਾਂਟਡ ਸੀ, ਰੰਗਦਾਰੀ ਮੰਗਣ ਦੇ ਕੇਸ ਦੇ ਵਿੱਚ ਤੇ ਲੁੱਟ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਹੋਣ ਦੇ ਇਲਜ਼ਾਮ।
ਕੋਟ ਦੇ ਕੋਟਕਪੂਰਾ ਵਿੱਚ ਜੋ ਜਿਹੜੇ ਬਦਮਾਸ਼ ਸੀ ਉਹ ਜਾ ਰਹੇ ਸੀ, ਤਾਂ ਇੱਥੇ ਉਹਨਾਂ ਦਾ ਇੱਕ ਮੁਕਾਬਲਾ ਹੋ ਗਿਆ। ਤਾਂ ਦੱਸਦੀਏ ਸੀਏ ਦੀ ਟੀਮ, ਫਰੀਦਕੋਟ ਸੀਏ ਟੀਮ ਖੜੀ ਹੈ, ਤਾਂ ਐਸਐਚਓ ਕੋਟਕਪੂਰਾ ਖੜਨ ਨੇ ਸੀ ਇੰਚਾਰਜ ਬੰਸ ਸਿੰਘ ਜੀ, ਕੀ ਪੂਰੀ ਘਟਨਾ ਵਾਪਰੀ ਹੈ ਕਿ ਬਦਮਾਸ਼ ਜਿਹੜੇ ਜਾ ਰਹੇ ਸੀ ਤਾਂ ਘੇਰੇ ਗਏ ਨੇ?
ਬ੍ਰਦਰ, ਸਾਡੇ ਕੋਲੇ ਨਾ ਇਨਫੋਰਮੇਸ਼ਨ ਆਈ ਕੰਟਰੋਲ ਰੂਮ ਤੋਂ ਵੀ ਇੱਦਾਂ ਕਰਕੇ ਵੀ ਜਿਹੜੇ ਤਿੰਨ ਬੰਦੇ ਮੋਟਰਸਾਈਕਲ 'ਤੇ ਫਿਰਦੇ ਨੇ ਕਿ ਮੂੰਹ ਬੰਨੇ ਹੋਏ ਨੇ ਕਿ ਕੋਈ ਵਾਰਦਾਤ ਕਰ ਸਕਦੇ। ਉਹਦੇ ਸੰਬੰਧ ਵਿੱਚ ਸਾਡੀਆਂ ਟੀਮਾਂ ਸਾਰੇ ਐਸ ਐਚ ਓ ਨਾਲ ਬਾਹਰ ਸੀਗੇ ਅਤੇ ਇਹ ਜਦੋਂ ਸਾਡੀ ਪਾਰਟੀ ਨੇ ਇੱਥੇ ਇੱਕ ਸਾਨੂੰ ਪ੍ਰਾਈਵੇਟ ਬੰਦੇ ਦਾ ਫੋਨ ਆਇਆ ਵੀ ਤਿੰਨ ਬੰਦੇ ਮੂੰਹ ਬੰਨੇ ਹੋਏ ਨੇ, ਨਹਿਰੇ ਨਹਿਰ ਜਾ ਰਹੇ ਨੇ, ਤਾਂ ਮੇਰੀ ਇੱਕ ਪਾਰਟੀ ਇੱਧਰ ਸੀਗੀ, ਮੈਂ ਉਹਨਾਂ ਨੂੰ ਹਦਾਇਤ ਕੀਤੀ ਵੀ ਤੁਸੀਂ ਉਹਦਾ ਪ- ਪਿੱਛਾ ਕਰੋ। ਜਦੋਂ ਉਹਨਾਂ ਪਿੱਛਾ ਕਰਿਆ ਤਾਂ ਇਹਨਾਂ ਨੇ ਪੁਲਿਸ ਪਾਰਟੀ 'ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ।
ਬਿਲਕੁਲ, ਕਿੰਨੇ ਫਾਇਰ ਕੀਤੇ ਗਏ ਤਾਂ ਆਖਰਕਾਰ ਕਿਸੇ ਨਾਲ ਸੰਬੰਧਿਤ ਵੀ ਨੇ ਬਦਮਾਸ਼ੀ ਗੱਲ ਕਰੀ ਤਾਂ ਪਿੱਛੇ ਕੋਟਕਪੂਰਾ ਵਿੱਚ ਗੋਲੀ ਵੀ ਚੱਲੀ ਸੀ ਇੱਕ ਵਾਰੀ।
ਅਜੇ ਬ੍ਰਦਰ, ਜਿਹੜੀ ਹੁਣ ਮਾੜੀ ਮੋਟੀ ਪੁੱਛਗਿੱਛ ਕਰੀ ਹੈ, ਇਹ ਕੋਟਕਪੂਰੇ ਪਹਿਲਾਂ ਫਾਇਰਿੰਗ ਕਰਕੇ ਗਏ ਇਹ ਚੌਵੀ ਤਰੀਕ ਨੂੰ।
ਤੇ ਦੋਵੇਂ ਮੁਲਜ਼ਮ ਕਾਬੂ ਕਰ ਲਏ ਗਏ ਨੇ ਤੇ ਇਲਜ਼ਾਮ ਹੈ ਕਿ ਇਹਨਾਂ ਦੇ ਉੱਤੇ ਲੁੱਟ ਤੇ ਨਾਲ ਹੀ ਰੰਗਦਾਰੀ ਦੇ ਕਈ ਮਾਮਲਿਆਂ ਦੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਮੁਕਤਸਰ ਸਾਹਿਬ ਦੇ ਵਿੱਚ ਪੁਲਿਸ ਨੇ ਜ਼ੰਜੀਰਾਂ ਨਾਲ ਬੰਨੀ ਇੱਕ ਕੁੜੀ ਨੂੰ ਉਸਦੇ ਪਰਿਵਾਰ ਤੋਂ ਹੀ ਰੈਸਕਿਊ ਕੀਤਾ। ਦੱਸਿਆ ਜਾ ਰਿਹਾ ਕਿ ਕੁੜੀ ਨਸ਼ੇ ਦੀ ਆਦੀ ਸੀ, ਜਿਸ ਦੇ ਨਾਲ ਪਰੇਸ਼ਾਨ ਪਰਿਵਾਰ ਵਾਲਿਆਂ ਨੇ ਉਸ ਨੂੰ ਘਰ ਦੇ ਵਿੱਚ ਹੀ ਬੰਧਕ ਬਣਾ ਲਿਆ ਅਤੇ ਜ਼ੰਜੀਰਾਂ ਨਾਲ ਬੰਨ੍ਹ ਦਿੱਤਾ। ਜਿਸ ਦੀ ਜਾਣਕਾਰੀ ਜਦੋਂ ਪੁਲਿਸ ਨੂੰ ਮਿਲੀ ਤਾਂ ਉਹ ਮੌਕੇ ਉੱਤੇ ਪਹੁੰਚੀ ਅਤੇ ਕੁੜੀ ਨੂੰ ਰੈਸਕਿਊ ਕੀਤਾ ਗਿਆ।
ਜੋ ਕਿ ਅੱਜ ਅਸੀਂ ਉਹਨੂੰ ਘਰੋਂ ਲੈ ਕੇ ਤੇ ਸੀਐਮਓ ਸਾਹਿਬ ਨਾਲ ਗੱਲ ਹੋਈ ਆ, ਉਹਦਾ ਇਲਾਜ ਪਹਿਲਾਂ ਡੀ ਐਡਿਕਸ਼ਨ ਕਰਾਵਾਂਗੇ, ਫਿਰ ਉਹਦਾ ਰੀਹੈਬਿਲਿਟੇਸ਼ਨ ਪ੍ਰੋਗਰਾਮ ਇਨੀਸ਼ੀਏਟ ਕਰਾਵਾਂਗੇ।
ਇਸ ਤੋਂ ਬਾਅਦ ਪੁਲਿਸ ਨੇ ਕੁੜੀ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ। ਕਾਬਿਲੇ ਗੌਰ ਹੈ ਕਿ ਪੁਲਿਸ ਨੇ ਨਸ਼ੇ ਦੇ ਖਿਲਾਫ ਵੱਡੇ ਪੱਧਰ ਦੇ ਉੱਤੇ ਜਾਗਰੂਕਤਾ ਮੁਹਿੰਮ ਵੀ ਸ਼ੁਰੂ ਕੀਤੀ ਹੈ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਦੇ ਜਾਲ ਦੇ ਵਿੱਚ ਫਸਣ ਤੋਂ ਬਚਾਇਆ ਜਾ ਸਕੇ। ਉਧਰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੀ ਲਾਪਰਵਾਹੀ ਸਾਹਮਣੇ ਆਈ। ਡਾਕਟਰਾਂ ਨੇ ਗਿਆਰਾਂ ਮਹੀਨੇ ਦੀ ਬੱਚੀ ਨੂੰ ਐਕਸਪਾਇਰੀ ਇੰਜੈਕਸ਼ਨ ਲਗਾ ਦਿੱਤਾ।
ਫਿਰ ਮਾਸੂਮ ਦੀ ਹਾਲਤ ਹੋਰ ਵਿਗੜ ਗਈ, ਜਿਸ ਤੋਂ ਬਾਅਦ ਬੱਚੀ ਦੇ ਪਰਿਵਾਰ ਵਾਲਿਆਂ ਨੇ ਹਸਪਤਾਲ ਦੇ ਵਿੱਚ ਹੰਗਾਮਾ ਕਰ ਦਿੱਤਾ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਹਸਪਤਾਲ ਦਾ ਸਟਾਫ ਐਕਸਪਾਇਰੀ ਇੰਜੈਕਸ਼ਨ ਅਤੇ ਦਵਾਈਆਂ ਦੇ ਕੇ ਬੱਚਿਆਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਿਹਾ ਹੈ।
ਸਾਡੇ ਬੱਚੇ ਨਾਲ ਇਦਾਂ ਹੀ, ਸਾਡਾ ਬੱਚਾ ਇੱਥੇ ਆਇਆ ਸੀ, ਉਹਨੂੰ ਥੋੜੀ ਜਿਹੀ ਪ੍ਰੋਬਲਮ ਹੀ ਹੈਡਿੰਗ ਦੀ ਉਹਨੂੰ ਪ੍ਰੋਬਲਮ ਹੋਈ, ਉਹਨੂੰ ਕੋਈ ਸੀਜ਼ਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨੂੰ ਦੌਰੇ ਪੈਂਦੇ ਆ। ਉਹ ਕੁਦਰਤੀ ਜਦੋਂ ਅੱਧਾ ਬੱਚਾ ਅੱਧਾ ਟੀਕਾ ਚੜਿਆ ਤਾਂ ਅਸੀਂ ਉਹਦੀ ਡੱਬੀ ਦਵਾ ਦਾ ਫੜ ਲਈ। ਉਹ ਡੱਬੀ ਜਦੋਂ ਅਸੀਂ ਫੜੀ ਤੇ ਉਹ ਚੈੱਕ ਕੀਤੀ ਤੇ ਉਹਤੇ ਡੇਟ ਐਕਸਪਾਇਰੀ ਸੀ ਉਹ ਟੀਕਾ, ਤਾਂ ਅਸੀਂ ਉਸੇ ਵੇਲੇ ਹੀ ਮੁੜ ਕੇ ਉਹ ਟੀਕਾ ਬੰਦ ਕਰਵਾਇਆ ਦਵਾ ਦਾ। ਬੱਚਾ ਗੁੰਮ ਹੈ? ਬੱਚਾ ਉਹਨੂੰ ਅਜੇ ਤੱਕ ਬੱਚਾ ਗੁੰਮ ਆ। ਇਹਦੇ ਤੇ ਕਾਰਵਾਈ ਹੋਵੇ, ਇਹਦਾ ਲਾਇਸੈਂਸ ਰੱਦ ਕੀਤਾ ਜਾਵੇ। ਇਹੋ ਜਿਹੇ ਜਿਹੜੇ ਮਾਫੀਆ ਬਣੇ ਆ ਇੱਥੇ, ਮੈਡੀਕਲ ਮਾਫੀਆ ਚੱਲਣ ਦਿਆ, ਇਹ ਬੰਦ ਹੋਵੇ।
ਦੱਸਿਆ ਜਾ ਰਿਹਾ ਹੈ ਕਿ ਪੀੜਤ ਪਰਿਵਾਰ ਅਟਾਰੀ ਦੇ ਪਿੰਡ ਧਨੋਏ ਦਾ ਰਹਿਣ ਵਾਲਾ ਹੈ ਅਤੇ ਬੱਚੀ ਦੀ ਦਿਮਾਗੀ ਹਾਲਤ ਖਰਾਬ ਹੋਣ ਤੇ ਉਸ ਨੂੰ ਹਸਪਤਾਲ ਲੈ ਕੇ ਆਏ ਸੀ। ਡਾਕਟਰ ਖੁਦ ਮੰਨ ਰਹੇ ਨੇ ਕਿ ਉਹਨਾਂ ਤੋਂ ਗਲਤੀ ਦੇ ਨਾਲ ਐਕਸਪਾਇਰੀ ਇੰਜੈਕਸ਼ਨ ਲੱਗਿਆ ਹੈ।
ਇਹ ਇੱਕ ਹਿਊਮਨ ਐਰਰ ਹੈਗਾ ਹੈ ਨਾ, ਜ਼ਰੂਰ ਕਰਨਾ ਚਾਹੀਦਾ ਸੀ ਹੈ ਨਾ, ਔਰ ਉਹਦੇ ਵਿੱਚ ਹੈ ਨਾ ਕੋਈ ਦੋ ਰਾਏ ਨਹੀਂ ਹੈਗੀ।
ਜੀ ਹੂੰ ਜੀ ਹੂੰ ਹੂੰ। ਆਪਣੇ ਸਟਾਫ ਦੇ ਖਿਲਾਫ, ਜਿਨ੍ਹਾਂ ਵੱਲੋਂ ਅਣਗਹਿਲੀ ਵਰਤੀ ਗਈ, ਉਹਨਾਂ ਦੇ ਖਿਲਾਫ ਕਾਰਵਾਈ ਕਰੋਗੇ ਤੁਸੀਂ?
ਜੀ।
ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਵੀ ਹਸਪਤਾਲ 'ਚੋਂ ਵੱਡੀ ਗਿਣਤੀ 'ਚ ਐਕਸਪਾਇਰੀ ਦਵਾਈਆਂ ਬਰਾਮਦ ਕੀਤੀਆਂ ਨੇ।
ਮੈਡੀਕਲ ਟੀਮ ਸਾਨੂੰ ਜੋ ਵੀ ਲੀਗਲੀ ਰਾਏ ਤੋਂ ਬਾਅਦ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ।
ਜਦੋਂ ਜਾਨ ਬਚਾਉਣ ਵਾਲੇ ਡਾਕਟਰ ਹੀ ਲਾਪਰਵਾਹੀ ਵਰਤਣ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਹੈ ਹਸਪਤਾਲਾਂ ਦੇ ਨਾਲ ਹੀ ਜੁੜੀ ਹੋਈ। ਸੂਬੇ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਹੂਲਤਾਂ ਨਹੀਂ ਮਿਲਣ ਦੀ ਵਜ੍ਹਾ ਦੇ ਨਾਲ ਮਰੀਜ਼ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਿਸ ਦੀ ਪਹਿਲੀ ਤਸਵੀਰ ਲੁਧਿਆਣਾ ਤੋਂ ਸਾਹਮਣੇ ਆਈ, ਜਿੱਥੇ ਇੱਕ ਈ ਰਿਕਸ਼ਾ ਚਾਲਕ ਜਦੋਂ ਇੱਕ ਕਰੰਟ ਲੱਗਣ ਨਾਲ ਝੁਲਸੇ ਇੱਕ ਸ਼ਖਸ ਨੂੰ ਹਸਪਤਾਲ ਲੈ ਕੇ ਪਹੁੰਚਿਆ, ਪਰ ਉਸ ਨੂੰ ਕਾਫੀ ਦੇਰ ਤੱਕ ਇੰਤਜ਼ਾਰ ਕਰਨ ਤੋਂ ਬਾਅਦ ਵੀ ਮਰੀਜ਼ ਦੇ ਲਈ ਸਟ੍ਰੈਚਰ ਨਹੀਂ ਮਿਲਿਆ, ਤਾਂ ਚਾਲਕ ਈ ਰਿਕਸ਼ਾ ਲੈ ਕੇ ਹੀ ਐਮਰਜੈਂਸੀ 'ਚ ਵੜ ਗਿਆ, ਜਿਸ ਤੋਂ ਬਾਅਦ ਹਸਪਤਾਲ 'ਚ ਖੂਬ ਹੰਗਾਮਾ ਹੋਇਆ। ਉੱਥੇ ਡਾਕਟਰਜ਼ ਨੇ ਮਰੀਜ਼ ਦੀ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ, ਪਰ ਰਾਹ ਦੇ ਵਿੱਚ ਹੀ ਮਰੀਜ਼ ਦੀ ਮੌਤ ਹੋ ਗਈ।
ਸਟ੍ਰੈਚਰ ਲੈ ਕੇ ਜਾਣ ਵਾਸਤੇ ਅਸੀਂ ਸਟ੍ਰੈਚਰ ਮੰਗਿਆ ਇੱਥੇ ਤੇ ਸਟ੍ਰੈਚਰ ਇਹਨਾਂ ਨੇ ਸਾਨੂੰ ਕਿਹਾ ਕਿ ਉਹ ਉੱਧਰ ਪਏ ਨੇ ਜਿੱਥੇ ਪੋਸਟਮਾਰਟਮ ਹੁੰਦੇ ਨੇ, ਇੰਨੀ ਦੂਰ। ਇੱਥੋਂ ਘੱਟੋ ਘੱਟ ਨਹੀਂ ਤੇ ਸੌ ਡੇਢ ਸੌ ਕਿਲੋਮੀਟਰ, ਡੇਢ ਸੌ ਮੀਟਰ ਦਾ ਹੈਗਾ ਰਸਤਾ, ਤੇ ਅਸੀਂ ਚੱਕ ਕੇ ਅੰਦਰ ਲੈ ਗਏ ਆ ਬੰਦੇ ਨੂੰ।
ਉੱਥੇ ਦੂਜੀ ਤਸਵੀਰ ਜਗਰਾਉਂ ਸਿਵਲ ਹਸਪਤਾਲ ਤੋਂ ਸਾਹਮਣੇ ਆਈ, ਜਿੱਥੇ ਹਸਪਤਾਲ 'ਚ ਬਿਜਲੀ ਨਾ ਹੋਣ ਕਰਕੇ ਮਰੀਜ਼ਾਂ ਦਾ ਬੁਰਾ ਹਾਲ ਹੋ ਰਿਹਾ ਹੈ। ਅੱਤ ਦੀ ਗਰਮੀ ਵਿਚਾਲੇ ਹਸਪਤਾਲ ਦਾ ਜਨਰੇਟਰ ਵੀ ਖਰਾਬ ਹੈ।
ਪੀਐਸਪੀਸੀਐਲ ਵੱਲੋਂ ਵੀ ਸਾਨੂੰ ਟੈਲੀਫੋਨਿਕ ਮੈਸੇਜ ਆ ਗਿਆ ਸੀ ਕਿ ਮਿਤੀ ਅਠਾਰਾਂ ਨੂੰ ਸੱਤ ਵਜੇ ਤੋਂ ਲੈ ਕੇ ਦੋ ਵਜੇ ਤੱਕ ਪਾਵਰ ਕੱਟ ਰਹੇਗਾ। ਥੋੜ੍ਹੀ ਦੇਰ ਪਹਿਲਾਂ ਕੁਝ ਤਕਨੀਕੀ ਖਰਾਬੀ ਹੋਣ ਕਾਰਨ ਸਾਨੂੰ ਜਨਰੇਟਰ ਬੰਦ ਕਰਨਾ ਪਿਆ।
ਹਾਲਾਂਕਿ ਪ੍ਰਸ਼ਾਸਨ ਦਾ ਦਾਅਵਾ ਹੈ ਕਿ ਛੇਤੀ ਜਨਰੇਟਰ ਠੀਕ ਕਰਵਾ ਲਿਆ ਜਾਏਗਾ, ਪਰ ਇਲਾਜ ਦੇ ਲਈ ਹਸਪਤਾਲ ਗਏ ਮਰੀਜ਼ਾਂ ਨੂੰ ਇਲਾਜ ਦੀ ਥਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਤੇ ਗੱਲ ਹੋਵੇਗੀ ਪੀਆਰਟੀਸੀ ਦੇ ਮੁਲਾਜ਼ਮਾਂ ਦੀ। ਸੂਬੇ ਭਰ ਦੇ ਵਿੱਚ ਪੀਆਰਟੀਸੀ ਤੇ ਪਨਬਸ ਦੇ ਕੰਟਰੈਕਟ ਵਰਕਰਾਂ ਨੇ, ਕੱਚੇ ਮੁਲਾਜ਼ਮਾਂ ਨੇ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ।
ਮੁਲਾਜ਼ਮਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਪਿਛਲੇ ਕਰੀਬ ਦੋ ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ, ਜਿਸ ਦੇ ਕਾਰਨ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਿਲ ਹੋ ਗਿਆ ਹੈ। ਓਵਰ ਟਾਈਮ ਦੇ ਬਕਾਏ ਵੀ ਨਹੀਂ ਦਿੱਤੇ ਜਾ ਰਹੇ।
ਦੋ ਮਹੀਨੇ ਹੋ ਗਏ ਤਨਖਾਹ ਨਹੀਂ ਆਈ, ਜਦ ਕਿ ਇੱਕ ਤਰੀਕ ਨੂੰ ਤਨਖਾਹ ਆਉਣੀ ਬਣਦੀ ਸੀ, ਪਰ ਅੱਜ ਉੱਨੀ ਤਰੀਕ ਹੋ ਗਈ ਆ। ਬਾਰ-ਬਾਰ ਮਹਿਕਮੇ ਦੇ ਅਧਿਕਾਰੀਆਂ ਨਾਲ ਮੀਟਿੰਗ ਹੁੰਦੀ, ਬਾਰ-ਬਾਰ ਲਾਰਾ ਲਾਇਆ ਜਾਂਦਾ ਹੈ, ਪਰ ਅੱਜ ਉੱਨੀ ਤਰੀਕ ਆਉਣ ਦੇ ਬਾਵਜੂਦ ਤਨਖਾਹ ਨਹੀਂ ਆਈ। ਇਹ ਜਿੰਨਾ ਚਿਰ ਸਾਡੀ ਤਨਖਾਹ ਨਹੀਂ ਆਉਂਦੀ, ਓਨਾ ਚਿਰ ਜਿਹੜੇ ਪੰਜਾਬ ਦੇ ਅਠਾਰਾਂ ਦੇ ਅਠਾਰਾਂ ਡਿਪੂ ਬੰਦ ਕੀਤੇ ਰਹਿਣਗੇ।
ਹੜਤਾਲ ਦੀ ਵਜ੍ਹਾ ਨਾਲ ਲੋਕ ਪਰੇਸ਼ਾਨ ਰਹੇ। ਗਰਮੀ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਬੱਸਾਂ ਦੇ ਲਈ ਬੱਸ ਅੱਡਿਆਂ ਦੇ ਉੱਤੇ ਕਈ-ਕਈ ਘੰਟੇ ਤੱਕ ਇੰਤਜ਼ਾਰ ਕਰਨਾ ਪਿਆ।
ਉਹਨਾਂ ਦਾ ਜਿਹੜਾ ਮੁੱਖ ਕਾਰਨ ਤਾਂ ਜਿਹੜਾ ਵਿਭਾਗ ਵੱਲੋਂ ਜਾਂ ਠੇਕੇਦਾਰ ਵੱਲੋਂ ਜਿਹੜੀ ਆਊਟਸੋਰਸ ਮੁਲਾਜ਼ਮਾਂ ਦੀ ਜਿਹੜੀ ਸੈਲਰੀ ਆ, ਉਹਨੂੰ ਰੋਕਿਆ ਗਿਆ ਇਸ ਵਾਰੀ।
ਮੁਲਾਜ਼ਮਾਂ ਨੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ ਕਿ ਜੇ ਉਹਨਾਂ ਦੀ ਬਕਾਇਆ ਤਨਖਾਹ ਜਲਦ ਜਾਰੀ ਨਹੀਂ ਕੀਤੀ ਗਈ ਤਾਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਦੇ ਉੱਤੇ ਚਲੇ ਜਾਣਗੇ। ਔਰ ਇਸ ਵਜ੍ਹਾ ਦੇ ਨਾਲ ਆਮ ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੱਸ ਦੇ ਵਿੱਚ ਸਫ਼ਰ ਕਰਨਾ ਮੁਸ਼ਕਿਲ, ਪਰ ਜਦੋਂ ਬੱਸ ਸਟੈਂਡ ਦੇ ਉੱਤੇ ਖੜ ਕੇ ਤੁਹਾਨੂੰ ਬੱਸ ਦਾ ਇੰਤਜ਼ਾਰ ਕਰਨਾ ਪਵੇ ਤੇ ਬੱਸ ਨਾ ਮਿਲੇ, ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਤੇ ਗੱਲ ਨੀਟ ਦੇ ਐਗਜ਼ਾਮ ਦੀ। ਨੀਟ ਦਾ ਪੇਪਰ ਲੀਕ ਲੈਣ ਨੂੰ ਜੋ ਲੀਕ ਹੋਣ ਨੂੰ ਲੈ ਕੇ ਜੋ ਖਦਸ਼ਾ, ਉਸ ਦੇ ਉੱਤੇ ਸਿਆਸੀ ਸੰਗਰਾਮ ਲਗਾਤਾਰ ਜਾਰੀ। ਤੇ ਆਮ ਆਦਮੀ ਪਾਰਟੀ ਨੇ ਮਾਮਲੇ ਨੂੰ ਲੈ ਕੇ ਹੱਲਾ ਬੋਲਿਆ। ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਗਵਰਨਰ ਹਾਊਸ ਵਾਲੇ ਪਾਸੇ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਪੁਲਿਸ ਨੇ ਰਾਹ 'ਚ ਰੋਕ ਲਿਆ ਤਾਂ ਪ੍ਰਦਰਸ਼ਨਕਾਰੀਆਂ ਨੇ ਉੱਥੇ ਹੀ ਬੈਠ ਕੇ ਨਾਅਰੇਬਾਜ਼ੀ ਕੀਤੀ, ਜਿਸ ਤੋਂ ਬਾਅਦ ਕਈ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ।
ਮੈਮੋਰੈਂਡਮ ਨਹੀਂ ਜੀ, ਸਾਨੂੰ ਮੈਮੋਰੈਂਡਮ ਦੇਣ ਨਹੀਂ ਦਿੱਤਾ ਜਾ ਰਿਹਾ ਔਰ ਸਾਨੂੰ ਧੱਕੇ ਨਾਲ ਇਹ ਪੁਲਿਸ, ਚੰਡੀਗੜ੍ਹ ਪ੍ਰਸ਼ਾਸਨ ਸਾਨੂੰ ਆਪਣਾ ਇਹਦੇ ਵਿੱਚ ਬੱਸ ਦੇ ਵਿੱਚ ਲਿਜਾ ਕੇ ਸਾਨੂੰ ਅਰੈਸਟ ਕਰ ਰਿਹਾ।
ਉੱਥੇ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਇਸ ਹੱਲਾ ਬੋਲ ਦੇ ਵਿੱਚ ਦੋ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਬਲਕਾਰ ਸਿੰਘ ਅਤੇ ਕਈ ਵਿਧਾਇਕ ਵੀ ਪਹੁੰਚੇ।
ਮੰਨਣਾ ਇਹ ਹੈਗਾ ਕਿ ਜੋ ਇਹਦੇ ਤੇ ਜਿੰਨਾ ਬੰਦਿਆਂ ਦੀ ਕੋਈ ਨੈਗਲੀਜੈਂਸੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਨੀਟ ਐਗਜ਼ਾਮ ਦਾ ਚਾਰ ਜੂਨ ਨੂੰ ਰਿਜ਼ਲਟ ਆਇਆ ਸੀ, ਜਿਸ ਦੇ ਵਿੱਚ ਕਈ ਤਰ੍ਹਾਂ ਦੀਆਂ ਗੜਬੜੀਆਂ ਦਾ ਖਦਸ਼ਾ ਜਤਾਇਆ ਗਿਆ। ਸੁਪਰੀਮ ਕੋਰਟ 'ਚ ਮਾਮਲਾ ਹੈ ਤੇ ਹੁਣ ਅਗਲੀ ਸੁਣਵਾਈ ਸੁਪਰੀਮ ਕੋਰਟ 'ਚ ਅੱਠ ਜੁਲਾਈ ਨੂੰ ਹੈ। ਔਰ ਸਿਆਸਤ ਇਸ ਪੂਰੇ ਮਾਮਲੇ ਦੇ ਉੱਤੇ ਖੂਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਉਧਰ ਮੁੱਖ ਮੰਤਰੀ ਭਗਵੰਤ ਮਾਨ ਸੁਨਾਮ ਦੇ ਵਿੱਚ ਸ਼ਹੀਦ ਤਿਰਲੋਚਨ ਸਿੰਘ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਅਤੇ ਸ਼ਹੀਦ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਦੇ ਹੋਏ ਪਰਿਵਾਰ ਨੂੰ ਇੱਕ ਕਰੋੜ ਦੀ ਆਰਥਿਕ ਮਦਦ ਦਾ ਚੈੱਕ ਸੌਂਪਿਆ। ਸੀਐਮ ਨੇ ਕਿਹਾ ਕਿ ਸ਼ਹੀਦ ਦੇ ਪਰਿਵਾਰ ਦੇ ਨਾਲ ਪੰਜਾਬ ਸਰਕਾਰ ਹਮੇਸ਼ਾ ਖੜੀ ਹੈ। ਕਾਬਲੇ ਗੌਰ ਹੈ ਕਿ ਕੁਝ ਸਮੇਂ ਪਹਿਲਾਂ ਤਰਲੋਚਨ ਸਿੰਘ ਸਣੇ ਸੂਬੇ ਦੇ ਤਿੰਨ ਜਵਾਨ ਸ਼ਹੀਦ ਹੋਏ ਸਨ, ਪਰ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਜ਼ਾਬਤਾ ਲੱਗਿਆ ਸੀ। ਇਸ ਵਜ੍ਹਾ ਨਾਲ ਸੀਐਮ ਸ਼ਹੀਦਾਂ ਦੇ ਪਰਿਵਾਰ ਦੇ ਨਾਲ ਨਹੀਂ ਮਿਲ ਸਕੇ ਸਨ, ਪਰ ਹੁਣ ਸੀਐਮ ਸ਼ਹੀਦਾਂ ਦੇ ਪਰਿਵਾਰ ਨੂੰ ਮਿਲਣ ਪਹੁੰਚੇ ਨੇ। ਇਸ ਤੋਂ ਪਹਿਲਾਂ ਸੀਐਮ ਨੇ ਮੰਗਲਵਾਰ ਨੂੰ ਸ਼ਹੀਦ ਸੁਰਿੰਦਰ ਸਿੰਘ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਸੀ।